ਆਵੈ ਖਸਮ ਕੀ ਬਾਣੀ, ਜੈਸੀ ਮੈ ਆਵੈ ਖਸਮ ਕੀ ਬਾਣੀ। ਜੈਸੀ ਮੈ ਆਵੈ ਖਸਮ ਕੀ ਬਾਣੀ। ਜੈਸੀ ਮੈ ਆਵੈ। ਬਾਣੀ ਸੰਭਾਲਿਆ ਕਰੋ। ਆਪਾਂ ਪਿਆਰ ਦੀ ਬਾਤ ਪਾਉਣੀ ਹੈ, ਪਿਆਰ ਦੀ ਬਾਤ ਪਾਉਣੀ ਹੈ। ਆਪਾਂ ਮਾਤਾ ਨੂੰ ਧਰਵਾਸਾ ਦੇਣਾ ਹੈ, ਆਪਾਂ ਉਹ ਧੀਆਂ ਭੈਣਾਂ ਨੂੰ ਭਰਵਾਸਾ ਦੇਣਾ ਹੈ। ਆਪਾਂ ਬੀਬੀ ਅਰਸ ਦਾ ਸਹਾਰਾ ਬਣਨ ਵਾਸਤੇ ਆਏ। ਉਹ ਤਾਂ ਹੋਊਗਾ ਜੇ ਜੁੜੋਗੇ ਭਾਈ। ਗੱਲ ਕਿੱਥੇ ਚੱਲਦੀ ਸੀ ਤੇ ਕਿੱਥੇ ਪਹੁੰਚ ਗਈ, ਇਹਨੂੰ ਧਿਆਨ ਮਾਰਿਓ। ਮੈਂ ਪਹਿਲਾਂ ਬੀਬਾ ਜੀ ਨਾਲ ਗੱਲ ਕਰਦਾ ਸੀ, ਸਰਪੰਚ ਸਾਹਿਬ ਨਾਲ। ਆਪਾਂ ਕੋਈ ਸੋਚ ਕੇ ਨਹੀਂ ਆਉਂਦੇ ਹੁੰਦੇ ਵੀ ਕੀ ਬੋਲਣਾ ਹੈ। ਜੈਸੀ ਮੈ ਆਵੈ ਖਸਮ ਕੀ ਬਾਣੀ। ਖਸਮ ਕਰਤਾ ਪੁਰਖ ਵਾਹਿਗੁਰੂ ਦੀ ਬਾਣੀ ਜਿਵੇਂ ਆਉਂਦੀ ਹੈ ਨਾ, ਬਾਬਾ ਨਾਨਕ ਕਹਿੰਦਾ ਮੈਂ ਉਸੇ ਤਰ੍ਹਾਂ ਤੁਹਾਨੂੰ ਸੁਣਾ ਦੇਣੀ ਹੈ। ਬੋਲਿਓ ਫਿਰ। ਜੈਸੀ ਮੈ ਆਵੈ ਖਸਮ ਕੀ ਬਾਣੀ, ਜੈਸੀ ਮੈ ਆਵੈ ਖਸਮ ਕੀ ਬਾਣੀ। ਜੈਸੀ ਮੈ ਆਵੈ ਖਸਮ ਕੀ ਬਾਣੀ, ਜੈਸੀ ਮੈ ਆਵੈ, ਜੈਸੀ ਮੈ ਆਵੈ, ਤੈਸੜਾ ਕਰੀਂ ਗਿਆਨ ਵੇ ਲਾਲੋ, ਤੈਸੜਾ ਕਰੀਂ ਗਿਆਨ ਵੇ ਲਾਲੋ। ਤੈਸੜਾ ਕਰੀਂ ਗਿਆਨ ਵੇ ਲਾਲੋ। ਪਾਪ ਕੀ ਜੰਝ ਲੈ ਕਾਬਲ ਧਾਇਆ, ਪਾਪ ਕੀ ਜੰਝ ਲੈ ਕਾਬਲ ਧਾਇਆ। ਪਾਪ ਕੀ ਜੰਝ ਲੈ ਕਾਬਲ ਧਾਇਆ, ਪਾਪ ਕੀ ਜੰਝ ਲੈ ਕਾਬਲ ਧਾਇਆ, ਪਾਪ ਕੀ ਜੰਝ ਲੈ। ਜੋੜੀ ਮੰਗੈ।
ਦਾਨ ਵੇ ਲਾਲੋ, ਜੋਰੀ ਮੰਗੈ ਦਾਨ ਵੇ ਲਾਲੋ। ਜੋਰੀ ਮੰਗੈ ਦਾਨ ਵੇ ਲਾਲੋ, ਜੋਰੀ ਮੰਗੈ ਦਾਨ ਵੇ ਲਾਲੋ। ਜੋਰੀ ਮੰਗੈ, ਬੋਲੋ, ਜੋਰੀ ਮੰਗੈ। ਪਾਪ ਕੀ ਜੰਝ ਲੈ ਕਾਬਲੋਂ ਧਾਇਆ, ਜੋਰੀ ਮੰਗੈ ਦਾਨ ਵੇ ਲਾਲੋ। ਜੈਸੀ ਮੈ ਆਵੈ ਖਸਮ ਕੀ ਬਾਣੀ, ਤੈਸੜਾ ਕਰੀਂ ਗਿਆਨ ਵੇ ਲਾਲੋ। ਲਾਲੋ ਨੂੰ ਵਡਿਆਈ ਦਿੱਤੀ ਮੇਰੇ ਸਤਿਗੁਰੂ ਗੁਰੂ ਨਾਨਕ ਦੇਵ ਨੇ। ਓਏ ਲਾਲੋ, ਕੀ ਕਰਦਾ ਤੂੰ? ਮਹਾਰਾਜ, ਆ ਮੈਂ ਲੱਕੜੀ ਦੀਆਂ ਗੁੱਲੀਆਂ ਘੜਦਾ। ਤੀਰ ਕਿਹੋ ਜਿਹਾ ਮਾਰਿਆ? ਓ ਸਾਰੀ ਜ਼ਿੰਦਗੀ ਗੁੱਲੀਆਂ ਘੜਦੇ ਨੂੰ ਨਿਕਲ ਗਈ, ਆ ਜਾ ਤੇਰਾ ਮਨ ਘੜ ਦਈਏ। ਇੱਥੇ ਆਵਾਂਗੇ ਤੇ ਇਹ ਗੁਰੂ ਨਾਨਕ ਐਸਾ ਕਾਰੀਗਰ ਹੈ, ਇਹ ਮਨ ਘੜ ਦਿੰਦਾ ਹੈ ਭਾਈ, ਮਨ ਘੜ ਦਿੰਦਾ ਹੈ। ਗੱਜ ਕੇ ਆਖੋ ਸਤਿਨਾਮ।
ਵਾਹਿਗੁਰੂ।
ਇਬਰਾਹੀਮ, ਤੂੰ ਕਹਿੰਦਾ ਸਾਰੀ ਖਲਕਤ ਖੁਦਾ ਦੀ ਹੈ, ਫਿਰ ਤੇਰਾ ਪੁੱਤ ਵੀ ਤੇ ਖੁਦਾ ਦਾ ਹੀ ਪੁੱਤ ਹੈ। ਮੈਂ ਹੁਕਮ ਲਾਇਆ ਇਹਨੂੰ ਕਤਲ ਕਰ ਦੇ, ਇਹਨੂੰ ਮਾਰ ਦੇ ਆਪਣੇ ਪੁੱਤ ਨੂੰ। ਕਹਿੰਦੇ ਕੋਈ ਗੱਲ ਨਹੀਂ, ਓਪਰੇ ਜਿਹੇ ਮਨ ਨਾਲ ਕਹਿੰਦਾ ਕੋਈ ਗੱਲ ਨਹੀਂ, ਮਾਰ ਦੇਵਾਂਗੇ ਆਪਾਂ। ਕਹਿੰਦੇ ਖੁਦਾ ਕਹਿੰਦਾ ਵੀ ਇਬਰਾਹੀਮ ਦੇ ਪੁੱਤ ਨੂੰ ਲਿਆਓ ਸਾਹਮਣੇ। ਜਦੋਂ ਇਬਰਾਹੀਮ ਦਾ ਪੁੱਤਰ ਸਾਹਮਣੇ ਆਇਆ ਤੇ ਇਬਰਾਹੀਮ ਦੇ ਹੱਥ ਦੇ ਵਿੱਚ ਕਿਰਪਾਨ ਫੜਾਤੀ, ਨੰਗੀ ਕਿਰਪਾਨ ਹੈ, ਕਹਿੰਦੇ ਕਰ ਕਤਲ। ਜਦੋਂ ਸਾਧ ਸੰਗਤ ਜੀ ਪੁੱਤ ਨੂੰ ਦੇਖਿਆ ਨਾ, ਮੋਹ ਜਾਗ ਪਿਆ। ਖੁਦਾ ਨੂੰ ਕਹਿੰਦਾ ਮੇਰੇ ਤੋਂ ਦੇਖ ਕੇ ਕਿਰਪਾਨ ਨਹੀਂ ਚੱਲਣੀ। ਗੱਜ ਕੇ ਆਖੋ ਸਤਿਨਾਮ।
ਵਾਹਿਗੁਰੂ।
ਮੈਂ ਆਪਣੇ ਪੁੱਤ ਨੂੰ ਮਾਰ ਨਹੀਂ ਸਕਦਾ ਐ ਅੱਖਾਂ ਨਾਲ ਦੇਖ ਕੇ। ਕਹਿੰਦੇ ਚੰਗਾ, ਖੁਦਾ ਕਹਿੰਦਾ ਇਹਨੂੰ ਥੋੜ੍ਹੀ ਜਿਹੀ ਆਪਾਂ ਢਿੱਲ ਦੇ ਦਿੰਦੇ ਆ, ਪਰ ਕਰਨਾ ਪਊਗਾ ਕੰਮ। ਖੇਡ ਦੇਖੋ ਪਰਮੇਸ਼ਰ ਦੀ ਕਿਹੋ ਜਿਹੀ ਹੋਈ। ਕਹਿੰਦੇ ਸੇਵਾਦਾਰਾਂ ਨੂੰ ਕਹਿੰਦਾ, ਓਏ ਇਹਦੀਆਂ, ਇਬਰਾਹੀਮ ਦੀਆਂ ਅੱਖਾਂ ਉੱਤੇ ਪੱਟੀ ਬੰਨ੍ਹ ਦਿਓ। ਇਬਰਾਹੀਮ ਦੇ ਅੱਖਾਂ ਦੇ ਉੱਤੇ ਪੱਟੀ ਬੰਨ੍ਹ ਦਿੱਤੀ। ਕਹਿੰਦੇ ਲੈ ਹੁਣ ਬਾਹਰ ਕਰ, ਤੇਰਾ ਪੁੱਤ ਤੈਨੂੰ ਦਿਖਦਾ ਤਾਂ ਨਹੀਂ ਹੈਗਾ। ਤੇ ਸਾਧ ਸੰਗਤ ਜੀ ਨਾਲ ਐ ਮਹਾਰਾਜ ਨੇ ਹੁਕਮ ਕਰਤਾ ਖੁਦਾ ਨੇ, ਕਹਿੰਦੇ ਪੁੱਤ ਨੂੰ ਪਰੇ ਕਰ ਲਓ, ਬੱਕਰਾ ਲਿਆਓ। ਬੱਕਰਾ ਸਾਹਮਣੇ ਖੜ੍ਹੇ ਕਰ ਦਿੱਤਾ।
ਕਹਿੰਦੇ ਇਬਰਾਹੀਮ ਨੂੰ ਨਹੀਂ ਪਤਾ ਵੀ ਉਹਨੇ ਬੱਕਰੇ ਦੀ ਗਰਦਨ ਵੱਢਤੀ ਜਾਂ ਉਹਨੇ ਆਪਣੇ ਪੁੱਤ ਦੀ ਗਰਦਨ ਵੱਢੀ ਹੈ, ਪਰ ਜਦੋਂ ਵਾਰ ਹੋਇਆ, ਉਹਦੀਆਂ ਅੱਖਾਂ ਦੇ ਉੱਤੇ ਜਿਹੜੀ ਪੱਟੀ ਬੰਨ੍ਹੀ ਹੋਈ ਸੀ ਨਾ, ਉਹ ਹੰਝੂਆਂ ਦੇ ਨਾਲ ਭਿੱਜ ਗਈ ਹੈ। ਉਹਦੇ ਤ੍ਰਿਪਕ ਤ੍ਰਿਪਕ ਅੱਖਾਂ ਦੇ ਵਿੱਚੋਂ ਅੱਥਰੂ ਚੋਂਦੇ ਹੈ। ਗੱਜ ਕੇ ਆਖੋ ਸਤਨਾਮ।
ਵਾਹਿਗੁਰੂ।
ਇਬਰਾਹੀਮ ਨੇ ਸੁਣਿਆ ਜਦੋਂ ਪੁੱਤ ਮੋਇਆ, ਪੱਟੀ ਗਿੱਲੀ ਹੰਝੂਆਂ ਦੇ ਨਾਲ ਹੋ ਗਈ। ਹੰਝੂਆਂ ਦੇ ਨਾਲ ਜਿਹੜਾ ਮੈਂ ਖੁਦਾ, ਮੈਂ ਖੁਦਾ, ਸਭ ਕੁਝ ਖੁਦਾ ਖੁਦਾ ਕਹਿੰਦਾ ਸੀ, ਉਹ ਤੋਂ ਵੀ ਪੁੱਤ ਦਾ ਵਿਛੋੜਾ ਸਹਿਆ ਨਹੀਂ ਗਿਆ। ਬੜਾ ਔਖਾ ਹੈ ਵਿਛੋੜਾ ਪਿਆਰੇ ਪੁੱਤਰਾਂ ਦਾ। ਉਹ ਬੜਾ ਔਖਾ ਹੈ ਵਿਛੋੜਾ ਪਿਆਰੇ ਪੁੱਤਾਂ ਦਾ, ਮਾਪਿਆਂ ਲਈ ਕਹਿਰ ਬਣੇ। ਬੜਾ ਔਖਾ ਹੈ ਵਿਛੋੜਾ ਪਿਆਰੇ ਪੁੱਤਾਂ ਦਾ, ਮਾਪਿਆਂ ਲਈ ਕਹਿਰ ਬਣੇ। ਮਾਪਿਆਂ ਲਈ ਬੜਾ ਔਖਾ ਹੈ ਵਿਛੋੜਾ। ਬੜਾ ਔਖਾ ਹੈ ਜੀ ਮਾਪਿਆਂ ਲਈ। ਉਹ ਬੂਹੇ ਢੋ ਕੇ ਰੋਂਦੀਆਂ ਨੇ ਮਾਵਾਂ, ਜਿਨ੍ਹਾਂ ਦੇ ਪੁੱਤ ਤੁਰ ਗਏ ਜੱਗ ਤੋਂ। ਬੂਹੇ ਭੇੜ ਕੇ ਰੋਂਦੀਆਂ ਨੇ ਮਾਵਾਂ, ਜਿਨ੍ਹਾਂ ਦੇ ਪੁੱਤ ਤੁਰ ਗਏ ਗੱਭਰੂ। ਰੋਂਦੀਆਂ ਨੇ ਮਾਵਾਂ, ਜਿਨ੍ਹਾਂ ਦੇ ਪੁੱਤ ਤੁਰ ਗਏ ਦੁਨੀਆ ਤੋਂ। ਬੂਹੇ ਭੇੜ ਕੇ ਰੋਂਦੀਆਂ ਮਾਵਾਂ, ਬੂਹੇ ਰੋਂਦੀਆਂ ਨੇ ਮਾਵਾਂ, ਜਿਨ੍ਹਾਂ ਦੇ ਪੁੱਤ ਤੁਰ ਗਏ ਦੁਨੀਆ ਤੋਂ। ਵਾਹਿਗੁਰੂ। ਰੋਂਦੀਆਂ ਨੇ ਮਾਵਾਂ, ਪੁੱਤਰ ਤੁਰ ਗਏ ਜੱਗ ਤੋਂ। ਮੇਰੇ ਪਿਆਰੇ, ਜਿਨ੍ਹਾਂ ਦੇ ਬੱਚੇ ਤੁਰ ਗਏ ਜੱਗ ਤੋਂ, ਪਿਆਰੇ ਜੀ, ਜਿਨ੍ਹਾਂ ਦੇ ਬੱਚੇ ਤੁਰ ਗਏ ਜੱਗ ਤੋਂ। ਤੁਰ ਗਏ ਜੱਗ ਤੋਂ, ਤੇਰੇ ਪਿਆਰੇ, ਪਿਆਰੇ ਜੀ, ਜਿਨ੍ਹਾਂ ਦੇ ਬੂਹੇ ਭੇੜ ਭੇੜ ਰੋਂਦੀਆਂ ਨੇ ਮਾਵਾਂ, ਬੂਹੇ ਭੇੜ ਭੇੜ ਰੋਂਦੀਆਂ ਨੇ ਮਾਵਾਂ। ਬੂਹੇ ਭੇੜ ਭੇੜ ਰੋਂਦੀਆਂ ਜਿਨ੍ਹਾਂ ਦੇ ਦੇ ਨਾਲ ਹੋ ਗਈ। ਪੁੱਤਰ ਸੁਣਿਆ ਜਦੋਂ।